ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੋਰਡੀ। ਅੱਜ ਇੱਕ ਬਹੁਤ ਹੀ ਅ, ਖਾਸ ਚੀਜ਼ ਦੇਖਣ ਨੂੰ ਮਿਲੀ ਤੇ ਮੈਂ ਸੋਚਿਆ ਵੀ ਇਹਦੀ ਇੱਕ ਵੀਡੀਓ ਬਣਾਵਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂ। ਮੈਨੂੰ ਇਹ ਚੀਜ਼ ਲੱਗਾ ਵੀ ਸ਼ੇਅਰ ਕੀਤੀ ਜਾ ਸਕਦੀ ਹੈ ਤੁਹਾਡੇ ਨਾਲ। ਔਰ ਆਹ ਦੇਖੋ, ਆਹ ਦੇਖੋ ਜੀ, ਇਹ ਅ, ਲੋਹੇ ਦੇ ਇਹਦੇ ਉਹ ਆ। ਇਹ ਜਦੋਂ ਅਸੀਂ ਨਾ ਕੋਈ ਬੂਟਾ ਲਗਾਈਦਾ ਜਾਂ ਸਰਕਾਰੀ ਕੋਈ ਬੂਟਾ ਲੱਗਦਾ ਤੇ ਉਹਦੇ ਵਿੱਚ ਕੀ ਹੁੰਦਾ ਬਈ ਉਹਦੀ ਪ੍ਰੋਟੈਕਸ਼ਨ ਵਾਸਤੇ ਆਪਾਂ ਇਹਨੂੰ ਲਾਉਂਦੇ ਆ ਵੀ ਇਹਦੇ ਵਿੱਚ ਬੂਟਾ ਲੱਗ ਜਾਂਦਾ ਤੇ ਇਹ ਉਹਦੀ ਆਪਾਂ ਆਲੇ ਦੁਆਲੇ ਕਰ ਦਈਦੀ ਆ, ਕਵਰ ਰੱਖੀਦਾ ਵੀ ਕੋਈ ਅ, ਮਤਲਬ ਬੂਟਾ ਬਚਿਆ ਰਹੇ। ਹੁਣ ਇਹ ਪਤਾ ਨਹੀਂ ਕਦੋਂ ਦੇ ਲੱਗੇ ਹੋਣੇ ਆ ਬੂਟੇ ਤੇ ਕਦੋਂ ਦਾ ਇਹਦੀ ਪ੍ਰੋਟੈਕਸ਼ਨ ਵਾਸਤੇ ਇਹ ਲਾਏ ਹੋਣਗੇ। ਹੁਣ ਤੁਸੀਂ ਦੇਖੋ ਕਿੰਨਾ ਪੁਰਾਣਾ ਹੋਊਗਾ ਇਹ ਬੂਟਾ ਤੇ ਉਹਦੀ ਪ੍ਰੋਟੈਕਸ਼ਨ ਵਾਸਤੇ ਇਹ ਲਗਾਇਆ ਹੋਊਗਾ, ਠੀਕ ਹੈ ਜੀ। ਔਰ ਦੁਬਾਰਾ ਇਹਨੂੰ ਕੱਢਿਆ ਹੀ ਨਹੀਂ ਗਿਆ। ਬੂਟਾ ਜਦੋਂ ਥੋੜਾ ਵੱਡਾ ਹੋ ਗਿਆ ਹਨਾ, ਬੂਟਾ ਵੱਡਾ ਇਹ ਨਿਕਲ ਜਾਂਦੇ, ਬਾਹਰ ਕੱਢ ਦਈਦੇ ਆ ਹਨਾ ਵੀ ਕਿਤੇ ਹੋਰ ਬੂਟੇ ਤੇ ਕੰਮ ਆ ਜਾਊ, ਕੋਈ ਹੋਰ ਬੂਟੇ ਨੂੰ ਕਰਾਂਗੇ। ਪਰ ਆਹ ਦੇਖੋ ਹਾਲਾਤ ਵੀ ਇਹਨੂੰ ਕੱਢਿਆ ਹੀ ਨਹੀਂ ਗਿਆ ਤੇ ਆਹ ਦੇਖੋ ਵਿੱਚ ਖੁੱਭਿਆ ਹੋਇਆ, ਚੈੱਕ ਕਰੋ। ਬੂਟਾ ਵੱਡਾ ਹੋਇਆ, ਬੂਟਾ ਪਲ ਗਿਆ ਪੂਰਾ, ਪਰ ਵਿੱਚੋਂ ਇਹ ਨਹੀਂ ਕੱਢਿਆ ਗਿਆ, ਇਹ ਵਿੱਚੇ ਹੀ ਆ। ਇਹ ਦੇਖੋ, ਇਹ ਲੁਧਿਆਣਾ ਆ ਜੀ ਤੇ ਲੁਧਿਆਣੇ 'ਚ ਖੜਾ, ਇਹ ਜਮਾਲਪੁਰ ਵਾਲੀ ਸਾਈਡ ਦਾ ਏਰੀਆ। ਤੇ ਅੱਜ ਆਹ ਚੀਜ਼ ਮੈਨੂੰ ਦੇਖਣ ਨੂੰ ਮਿਲੀ ਤੇ ਹਰੇਕ ਪਾਸੇ ਇਦਾਂ ਹੀ ਆ। ਉਹ ਦੇਖੋ ਅੱਗੇ ਬੂਟਾ ਆ, ਉਹ ਵੀ ਇਦਾਂ ਹੀ ਆ ਸੇਮ, ਆਹ ਦੇਖੋ। ਸੋ ਮੈਨੂੰ ਸੀਗਾ, ਮੈਂ ਕਿਹਾ ਸ਼ੇਅਰ ਕੀਤੀ ਜਾਵੇ ਗੱਲ, ਤੇ ਗੱਲ ਚੰਗੀ ਲੱਗੀ ਤੇ ਸ਼ੇਅਰ ਕਰੋ ਹੋਰਾਂ ਯਾਰਾਂ ਦੋਸਤਾਂ ਨਾਲ ਵੀ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਿਓ, ਆਪਣੇ ਵਿਚਾਰ ਦਿਓ। Thank you ਜੀ।